ਔਰ ਕਰਤੇ ਆਪਾ ਹੀ ਆਪਾ ਆਨਲਾਈਨ ਦਾ ਨਵਾਸੇ ਆਪਾ ਉਹਦੀ ਬੇਬੇ ਲੜ ਮਿਲਣ ਤੇ ਸਾਡਾ ਪਾਪਾ ਯਾਰਾਂ ਦਾ ਬੱਪ ਤੇ ਕੁੜੀਆਂ ਦਾ ਦਿਲ ਡੁੱਲੇ ਵੀ ਕਾਕਾ ਹੁਣ ਡੱਟ ਤੇ ਲੱਭਦਾ ਕਿੱਲ ਫਟੋਲੇ ਵੀ ਕਾਕਾ ਹੁਣ ਡੱਟ ਤੇ ਲੱਭਦਾ ਕਿੱਲ ਫਟੋਲੇ ਵੀ ਕਾਕਾ ਹੁਣ ਡੱਟ ਤੇ ਸਾਡਾ ਔਰ ਘੁੱਟ ਵਾਲਾ ਚੁੱਲ੍ਹਾ ਧੁੱਕਦਾ ਨਹੀਂ ਸੀ ਧੂਆ ਉੱਠਦਾ ਨਹੀਂ ਸੀ ਨਾ ਸ਼ਸ਼ਕਤਾ ਨਹੀਂ ਸੀ ਆਪੇ ਗੜੀ ਸਾਡੀ ਦਾਣ ਜਦੋਂ ਅੱਗ ਦਿੱਤੀ ਬਾੜ ਫਰੀ ਲੁੱਕ ਵਾਲੀ ਧਰ ਕੇ ਪਰਾਈ ਓ ਛੜੇ ਦੇ ਸਟੇਟ ਸੁਤੇ ਕਮੈਂਟ ਕਰ ਕੀ ਝਾਂਜਰਾ ਵਾਲੀ ਓ ਛੜੇ ਦੇ ਸਟੇਟ ਸੁਤੇ कमेंट मगर जा जवाणी अॼेट सुते कमेंट में करी अॼ रेट सुते ਪਹਿਲਾਂ ਯਾਰ ਸਿਦਰਦੇ ਆਉਂਦੇ ਮਗਰ ਮਗਰ ਉਹ ਅੱਗੇ ਅਜੇ ਪਿਆਰ ਨੁਕੀ ਜਾਣਾ ਮੈਂ ਐਡੀ ਐਡੀ ਛੱਡੇ ਪਹਿਲਾਂ ਯਾਰ ਸਿਦਰਦੇ ਆਉਂਦੇ ਮਗਰ ਮਗਰ ਉਹ ਅੱਗੇ ਅਜੇ ਪਿਆਰ ਨੁਕੀ ਜਾਣਾ ਮੈਂ ਐਡੀ ਐਡੀ ਛੱਡੇ ਹੁਣ ਨਿੱਕੂ ਫਿਰਦੀ ਮਗਰ ਮਗਰ ਹੁਣ ਨਿੱਕੂ ਫਿਰਦੀ ਮਗਰ ਮਗਰ ਤੇ ਜੀਤ ਸਾਈਂ ਨਾ ਬੁਲੇ ਕੱਕਾ ਹੁਣ ਨਟ ਲੱਭਦਾ ਕਿਲ ਪਟੋਲੇ ਵਈ ਕੱਕਾ ਹੁਣ ਨਟ ਲਬਦਾ ਕਿਲ ਟਕੋਲੇ ਓਏ ਕਾਕਾ ਹੁਣ ਲਟਤੇ ਜੀਤ ਸਾਹੀ ਦੀ ਝੰਡੇ ਨਾਲ ਯਾਰੀ ਔਰ ਕੁੱਤਦੇ ਆਪਾਂ ਪਟਵਾਰੀ ਹੁਣ ਬੈਠੀ ਸੋਚੇ ਹਰਕ ਕੋਆਰੀ ਕਦ ਜੀਤ ਆਏੜੀ ਖੁੱਲੇ ਓਏ ਕਾਕਾ ਹੁਣ ਲਟਤੇ ਲਬਦਾ ਕਿਲ ਫਟੋਲੇ ਓਏ ਕਾਕਾ ਹੁਣ ਲਟਤੇ ਲਬਦਾ ਕਿਲ ਫਟੋਲੇ ਓਏ ਕਾਕਾ ਹੁਣ ਲਟਤੇ ਕਦੀ ਰੋਸੜੇ ਕਦੀ ਪਰਪੋਜ਼ਡੇ ਉਹ ਦਿਨ ਲੱਗਦੇ ਸਾਡੇ ਮਾਜਦੇ ਨਟਦੇ ਬੰਦੇ ਮਾਜਦੇ ਚੜੀ ਜਵਾਨੀ ਕਰਦੀ ੱੱਕਾ ਥੋੜਾ ਬਾਤਾ ਅੱਖ ਮੇ ੱੱਕਾ ਪਰ ਬਾਪੂ ਤਾਂ ਬੋਲੇ ਓਏ ਕਾਕਾ ਹੁਣ ਨਟਦੇ ਲੱਭਦਾ ਕਿੱਲਾ ਕੱਟਲੇ ਓਏ ਕਾਕਾ ਹੁਣ ਨਟਦੇ ਲੱਭਦਾ ਕਿੱਲਾ ਕੱਟਲੇ ਓਏ ਕਾਕਾ ਹੁਣ ਨਟਦੇ ਲੱਭਦਾ ਜਿੰਦਾ لبے پٹونے کا کاٹ جیت لفے پٹونے کا کاڈ لبدہ کل پٹپنے کا کا جی لے